SAT SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਸਮਰਸ ਆ ਗਈਆਂ ਨੇ ਤੇ ਉਹਦੇ ਅਕੋਰਡਿੰਗ ਆਪਣੇ ਕੋਲੋਂ ਫਰੈਂਡਸ ਨੇ, ਜਿਹੜੀਆਂ ਭੈਣਾਂ ਨੇਗੀਆਂ, ਸੂਟਸ ਆਪਣੇ ਰੈਡੀ ਕਰਵਾ ਰਹੀਆਂ ਨੇਗੀਆਂ ਤੇ ਉਹਨਾਂ ਦੇ ਸੈਂਪਲ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਅੱਜ। ਤੇ ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਤੁਹਾਡੇ ਕੋਲੇ ਵੀਡੀਓ ਆ ਜਿਹੜੀ ਤੁਹਾਨੂੰ ਲੱਭਣੀ ਨਾ ਪਵੇ, ਤੁਹਾਡੇ ਕੋਲ ਆਟੋਮੈਟਿਕਲੀ ਆਪਣੇ ਆਪ ਵੀਡੀਓ ਆ ਜਾਇਆ ਕਰੇਗੀ ਜੋ ਵੀ ਅਸੀਂ ਨਵੀਂ ਕਲੈਕਸ਼ਨ ਪਾਵਾਂਗੇ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਸੇਮ ਨਾਮ ਦਾ ਪੇਜ ਆ ਜੀ, ਤੁਸੀਂ ਉੱਥੇ ਜਾ ਕੇ ਵੀ ਫੋਲੋ ਜ਼ਰੂਰ ਕਰੋ। ਤੇ ਉੱਥੇ ਫੋਲੋ ਕਰਨ ਦਾ ਤੁਹਾਨੂੰ ਇਹ ਬੈਨੀਫਿਟ ਹੋਏਗਾ ਕਿ ਤੁਹਾਨੂੰ ਸਾਰੀਆਂ ਰੀਲਸ ਮਿਲ ਜਾਣਗੀਆਂ, ਤੁਸੀਂ ਜੋ ਵੀ ਡਿਜ਼ਾਈਨਸ ਮੀਨਸ ਆਪਣੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋਗੇ, ਤੁਹਾਡੇ ਉਹ ਡਿਜ਼ਾਈਨਸ ਵੀ ਕਸਟਮਾਈਜ਼ ਹੋ ਜਾਣਗੇ। ਤੇ ਆਪਾਂ ਲੈ ਕੇ ਆਏ ਹਾਂ ਪਹਿਲਾ ਸੂਟ, ਦੇਖੋਗੇ ਤੁਸੀਂ, ਇਹ ਹੈਗਾ ਪੈਰਟ ਗ੍ਰੀਨ ਕਲਰ ਆ ਜੀ, ਬਹੁਤ ਸੋਹਣਾ ਤੇ ਪਿਆਰਾ ਕਲਰ ਹੈਗਾ। ਮੀਨਸ ਜਿਹੜੇ ਇਹਦਾ ਫੈਬਰਿਕ ਹੈਗਾ, ਤੁਹਾਨੂੰ ਕਾਸਟ ਵੀ ਨਾਲ ਅਸੀਂ ਸ਼ੋਅ ਕਰ ਦੇਵਾਂਗੇ, ਤੁਹਾਨੂੰ ਕਾਸਟ ਤੋਂ ਹੀ ਪਤਾ ਚੱਲ ਜਾਏਗਾ, ਇਹਦੀ ਪ੍ਰਾਈਸ ਤੋਂ ਹੀ ਪਤਾ ਚੱਲ ਜਾਏਗਾ ਕਿ ਕਿੰਨਾ ਜ਼ਿਆਦਾ ਪਿਓਰ ਤੇ ਮੁਲਾਇਮ ਇਹ ਕਾਟਨ ਹੋ ਸਕਦੀ ਹੈਗੀ। ਬਹੁਤ ਸੌਫਟ ਹੈਗੀ ਜੀ ਇਹ। ਤੇ ਇਹ ਆਪਣੇ ਕੋਲ ਭੈਣ ਨੇ ਬਣਵਾਇਆ ਸੂਟ ਤੇ ਉਹਨਾਂ ਨੇ ਸ਼ਾਰਟ ਬਾਜੂ ਕਰਵਾਈਆਂ ਨੇ, ਜਿਵੇਂ ਆਪਾਂ ਕੀ ਕਹਿੰਦੇ ਗੜਬਾ ਸਟਾਈਲ ਵੀ ਕਹਿ ਦਿੰਦੇ ਆਪਾਂ ਇਹਨਾਂ ਨੂੰ, ਹਨਾ। ਤੇ ਇਸ ਤਰ੍ਹਾਂ ਉੱਪਰ ਬਲ ਪਵਾ ਕੇ ਤੇ ਨੀਚੇ ਬਲ ਪਵਾ ਕੇ ਇਸ ਤਰ੍ਹਾਂ ਕਰਵਾਈ ਆਪਣੇ ਕੋਲ ਬਾਜੂ ਦਾ ਡਿਜ਼ਾਈਨ। ਤੇ ਨੈਕ ਇਹਨਾਂ ਨੇ ਪਲੇਨ ਮੀਨਸ ਰਖਵਾਇਆ ਚੌਰਸ ਵਾਲਾ, ਤੇ ਬਟ ਆਪਾਂ ਲੇਸ ਦੀ ਇਹਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਤੇ ਨੀਚੇ ਵੀ ਆਪਾਂ ਮੜ ਕੇ ਬਟਨ ਲਗਾ ਦਿੱਤੇ ਨੇਗੇ ਜੀ। ਤੇ ਇਸ ਤਰ੍ਹਾਂ ਮੀਨਸ ਲੇਸ ਦੇ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਪ੍ਰਿੰਟ ਤੁਸੀਂ ਸੂਟ ਦਾ ਦੇਖ ਸਕਦੇ ਹੋ। ਇਹਦੇ ਵਿੱਚ ਪਹਿਲਾਂ ਨੀਚੇ ਗ੍ਰੀਨ ਦੇ ਵਿੱਚ ਵੀ ਸੈਲਫ ਆ ਜੀ, ਮੀਨਸ ਉਹਦੇ ਵਿੱਚ ਵੀ ਆਪਣੀ ਲਾਈਨਿੰਗ ਆ ਗਈ। ਤੇ ਉਸ ਤੋਂ ਬਾਅਦ ਇਹ ਆਪਣੇ ਆਫ ਵਾਈਟ ਦੇ ਨਾਲ ਸਾਰੇ ਫਲਾਵਰ ਬਣੇ ਹੋਏ ਨੇਗੇ। ਤੇ ਨੀਚੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਹੈਂਗਿੰਗ ਵਾਲੀ ਲੈਸ ਲਗਾਈ ਹੈਗੀ। ਤੇ ਇਹ ਸਾਰੀਆਂ ਲੇਸਿਸ ਆ ਜਿਹੜੀਆਂ ਕਾਟਨ ਦੇ ਵਿੱਚ ਹੀ ਹੈਗੀਆਂ, ਸਿੰਥੈਟਿਕ ਲੇਸ ਨਹੀਂ ਲਗਾਈ ਹੈਗੀ ਆਪਾਂ। ਤੇ ਮੀਨਸ ਬੜੇ ਕੰਫਰਟੇਬਲ ਸੂਟ ਆ, ਜਿਵੇਂ ਹੁਣ ਸਮਰਸ ਆ ਰਹੀਆਂ ਨੇਗੀਆਂ ਉਹਦੇ ਅਕੋਰਡਿੰਗ ਆ। ਤੇ ਇਹ ਉਹਨਾਂ ਨੇ ਨਾਲ ਆਪਣਾ ਪਲਾਜੋ ਬਣਾਇਆ ਹੈਗਾ ਤੇ ਪਲਾਜੋ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਇਦਾਂ ਹੀ ਜਿਹੜੀ ਆਪਾਂ ਘੇਰੇ ਤੇ ਲੇਸ ਲਗਾਈ ਹੈ, ਹੈਂਗਿੰਗ ਵਾਲੀ ਲੇਸ ਲਗਾਈ ਹੈ ਇਹਨਾਂ ਨੇ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਕੋਲੋਂ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਕਾਟਨ ਦੇ ਸੂਟ ਆ ਗਏ ਤਾਂ ਤੁਸੀਂ ਉਹਦੇ ਤੇ ਆਪਣਾ ਕੋਈ ਨੈਕ ਦਾ ਡਿਜ਼ਾਈਨ ਬਣਾਉਣਾ, ਕੋਈ ਬਾਜੂ ਦਾ ਬਣਾਉਣਾ, ਕੋਈ ਪਲਾਜੋ ਤੇ ਸਲਵਾਰ ਤੇ ਡਿਜ਼ਾਈਨ ਬਣਾਉਣਾ, ਤਾਂ ਅਸੀਂ ਉਸੇ ਤਰ੍ਹਾਂ ਡਿਜ਼ਾਈਨਿੰਗ ਤੁਹਾਨੂੰ ਕਰਕੇ ਦੇਵਾਂਗੇ। ਮੀਨਜ਼ ਸਟਿਚਿੰਗ ਦਾ ਵੀ ਸਾਡੇ ਕੋਲੋਂ ਤੁਸੀਂ ਕੋਈ ਵੀ ਸਟਾਈਲ ਬਣਾ ਸਕਦੇ ਹੋ। ਇਹਨਾਂ ਨੇ ਦੁਪੱਟਾ ਪਿਓਰ ਸ਼ਿਫੋਨ ਦਾ ਕਰਵਾਇਆ ਹੈਗਾ, ਨਾਲ ਪਲੇਨ ਤੇ ਵਿਦਆਊਟ ਲੇਸ ਵਗੈਰਾ ਕਰਵਾਇਆ ਹੈਗਾ। ਇਹਦੇ ਨਾਲ ਦਾ ਜੀ ਆਪਣੇ ਕੋਲੇ ਹੋਰ ਵੀ ਸੂਟ ਹੈਗੇ ਨੇਗੇ, ਤਾਂ ਤੁਸੀਂ ਮੀਨਜ਼ ਆਰਡਰ ਕਰ ਸਕਦੇ ਹੋ ਆਰਾਮ ਨਾਲ, ਵਿਦ ਸਟਿਚਿੰਗ ਕਰ ਸਕਦੇ ਹੋ, ਵਿਦਆਊਟ ਸਟਿਚਿੰਗ ਕਰ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ। ਸੇਮ ਫੈਬਰਿਕ ਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਡਿਜ਼ਾਈਨ ਹੈਗਾ, ਸੇਮ ਫੈਬਰਿਕ ਆ, ਦੋਨਾਂ ਦੀ ਸੇਮ ਪ੍ਰਾਈਸ ਹੋਵੇਗੀ ਜੀ। ਬਹੁਤ ਜ਼ਿਆਦਾ ਪਿਓਰ ਦੇ ਵਿੱਚ ਫੈਬਰਿਕ ਨੇ, ਲਾਈਨਿੰਗ ਤੋਂ ਬਿਨਾਂ ਇਹ ਸੂਟ ਬਣਨਗੇ। ਆਪਣਾ ਜਿਹੜਾ ਸੂਟ ਬਣਾਇਆ ਆਪਾਂ ਭੈਣ ਦਾ, ਉਹ ਵੀ ਬਿਨਾਂ ਲਾਈਨਿੰਗ ਤੋਂ ਬਣਾਇਆ ਹੈਗਾ ਤੇ ਇਹ ਵਾਲੇ ਸੂਟ ਵੀ ਬਿਨਾਂ ਲਾਈਨਿੰਗ ਤੋਂ ਬਣਨਗੇ। ਤੇ ਕਲਰ ਵੀ ਤੁਹਾਨੂੰ ਦਿਖਦੇ ਹੋਣਗੇ, ਬਹੁਤ ਸੋਹਣੇ ਤੇ ਪਿਆਰੇ ਜਿਹੇ ਕਲਰ ਨੇ ਇਹਨਾਂ ਦੇ। ਤੇ ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਉਹਦੇ ਉੱਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋਗੇ।
ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨਸ ਮਿਲ ਜਾਣਗੇ, ਤੇ ਜਾਂ ਸਾਡੇ ਕੋਲ ਮੋਸਟਲੀ ਜਿਹੜੇ ਸੂਟ ਹੁੰਦੇ ਆ ਉਹ ਅਵੇਲੇਬਲ ਹੁੰਦੇ ਹੈਗੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਮੰਗਵਾ ਸਕਦੇ ਹੋ ਜੀ। ਇਹ ਵਾਲਾ ਆਪਣਾ ਜਿਹੜਾ ਸੂਟ ਆ ਗਿਆ, ਟੈਬੀ ਲਾਈਨਿੰਗ ਦੇ ਵਿੱਚ ਆ ਗਿਆ, ਜਿਹੜਾ ਕਿ ਸਮਰ ਦੇ ਵਿੱਚ ਚੱਲ ਹੀ ਰਿਹਾ ਗਾ ਤੇ ਈਵਨ ਕਿ ਆਪਣਾ ਲਾਸਟ ਈਅਰ ਤੋਂ ਹੀ ਚੱਲ ਰਿਹਾ ਇਹ। ਤੁਸੀਂ ਦੇਖੋਗੇ ਟੈਬੀ ਲਾਈਨਿੰਗ ਦੇ ਵਿੱਚ ਇਹ ਯੈਲੋ ਸਰੋਂ ਫੁੱਲਾਂ ਦਾ ਰੰਗ ਆ ਤੇ ਨਾਲ ਦੇਖੋ ਕਲਰਫੁੱਲ ਫਲਾਵਰਸ ਬਣੇ ਨੇ ਇਹਦੇ ਵਿੱਚ, ਪੈਟਲਸ ਬਣੀਆਂ ਹੋਈਆਂ ਨੇਗੀਆਂ। ਤੇ ਇਹਦਾ ਆਪਣਾ ਸਟਿਚਿੰਗ ਦਾ ਸਟਾਈਲ ਮੀਨਜ਼ ਇਦਾਂ ਬਣਾਇਆ ਉਹਨਾਂ ਨੇ। ਇਹਦੇ ਵੀ ਆਪਾਂ ਉੱਪਰ ਬਾਜੂ ਦੇ ਉੱਪਰ ਬਲ ਪਾਏ ਹੋਏ ਹੈਗੇ ਤੇ ਬਟ ਇਹਨਾਂ ਨੀਚੇ ਤੋਂ ਪਲੇਨ ਰੱਖੀ ਆ। ਸ਼ਰਟ ਦੇ ਥੱਲੇ ਆਪਾਂ ਲਾਈਨਿੰਗ ਲਗਾਈ ਆ, ਬਟ ਬਾਜੂ ਤੇ ਆਪਾਂ ਲਾਈਨਿੰਗ ਨਹੀਂ ਲਗਾਈ ਗੀ। ਮੀਨਜ਼ ਇਹ ਟਰਾਂਸਪੇਰੈਂਟ ਹੀ ਰਹਿਣਗੀਆਂ ਥੋੜ੍ਹੀਆਂ ਜਿਹੀਆਂ। ਤੁਹਾਨੂੰ ਵੀ ਪਤਾ ਜਿਵੇਂ ਜਿਹੜਾ ਟੈਬੀ ਆ ਜਾਂ ਬਰਬਰੀ ਹੈਗਾ ਵੀ ਇਹ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੁੰਦੇ ਹੈਗੇ ਹਨਾ, ਫੈਬਰਿਕ ਆ ਜਿਹੜਾ, ਤੇ ਇਸ ਕਰਕੇ ਆਪਾਂ ਨੂੰ ਲਾਈਨਿੰਗ ਦੀ ਇਹਦੇ ਥੱਲੇ ਨੀਡ ਪੈਂਦੀ ਆ। ਤੇ ਇਹਦੇ ਵਿੱਚ ਆਪਾਂ ਜਿਗ ਜੈਗ ਵਾਲੀ ਕਲਰਫੁੱਲ ਹੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ, ਬਿਲਕੁਲ ਸੇਮ। ਤੇ ਇਹਦਾ ਵੀ ਇਹਨਾਂ ਨੇ ਪਲਾਜ਼ੋ ਰੈਡੀ ਕਰਵਾਇਆ ਹੈਗਾ ਨਾਲ, ਬਹੁਤ ਪਿਆਰਾ। ਤੇ ਨਾਲ ਆਪਾਂ ਇਸੇ ਤਰ੍ਹਾਂ ਕਲਰ ਦਾ ਪਿਓਰ ਸ਼ਿਫੋਨ ਦਾ ਇਹਨਾਂ ਨੇ ਦੁਪੱਟਾ ਰੈਡੀ ਕਰਵਾਇਆ ਹੈਗਾ। ਤੇ ਬਹੁਤ ਸੋਹਣਾ ਤੇ ਪਿਆਰਾ ਸੂਟ ਹੈਗਾ, ਸਿੰਪਲ ਸੋਬਰ। ਆਪਾਂ ਸਮਰ ਦੇ ਵਿੱਚ ਕਿਤੇ ਜਾਣਾ ਆਉਣਾ ਹਨਾ, ਤੇ ਆਪਾਂ ਨੂੰ ਇਹ ਸੂਟ ਆ ਜਿਹੜੇ ਵਧੀਆ ਰਹਿੰਦੇ ਹੈਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਥਰਡ ਸੂਟ ਦੀ। ਜਿਹੜਾ ਥਰਡ ਸੂਟ ਆ ਇਹ ਹੈਗਾ ਜੀ, I think ਤੁਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਆਪਣੇ ਸੂਟ ਦੇਖ ਲਿਆ ਹੋਵੇਗਾ। ਤੇ ਇਹ ਸੂਟ ਵੀ ਆਪਣੇ ਕੋਲ ਭੈਣ ਨੇ ਸਟਿਚ ਕਰਵਾਇਆ ਹੈਗਾ ਕਿਸੇ ਨੇ। ਤੇ ਤੁਸੀਂ ਦੇਖੋਗੇ ਫਰੋਜੀ ਜਿਹਾ ਕਲਰ ਆ, ਮੀਨਸ ਡਾਰਕ ਇਹਦੇ ਵਿੱਚ ਕੋਈ ਵੀ ਕਲਰ ਨਹੀਂ ਤੁਹਾਨੂੰ ਦਿਖਦਾ ਹੋਣਾਗਾ, ਫਰੋਜੀ ਕਲਰ ਦਾ ਸੂਟ ਜਿਹਾ ਇਹ। ਤੇ ਆਪਾਂ ਦੇਖੋ ਨੈਕ ਦਾ ਡਿਜ਼ਾਈਨ ਬਣਾਇਆ ਇਹਦੇ ਵਿੱਚ, ਐਂਕਰ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ ਇਦਾਂ ਕਰਕੇ, ਇਦਾਂ ਲੱਗਦਾ ਜਿਵੇਂ ਵਰਕ ਕਰਿਆ ਹੋਇਆ ਹੁੰਦਾ ਹੈਗਾ। ਤੇ ਤਾਂ ਸਾਡੇ ਕੋਲ ਇਸ ਤਰ੍ਹਾਂ ਦੀ ਵੀ ਮਸ਼ੀਨ ਹੈਗੀ ਆ ਐਂਕਰ ਦੀ ਫਿਨਿਸ਼ਿੰਗ ਦੇਣ ਵਾਸਤੇ, ਤੇ ਤੁਸੀਂ ਉਹ ਵੀ ਜਿਵੇਂ ਕਈ ਵਾਰ ਆਪਾਂ ਮੂਰੀਆਂ ਤੇ ਡਿਜ਼ਾਈਨ ਪਵਾਉਣਾ ਹੁੰਦਾ, ਬਾਜੂ ਤੇ ਡਿਜ਼ਾਈਨ ਪਵਾਉਣਾ ਗਾ ਤੁਸੀਂ, ਜਾਂ ਫਿਰ ਨੈਕ ਤੇ ਡਿਜ਼ਾਈਨ ਪਵਾਉਣਾ, ਤਾਂ ਅਸੀਂ ਉਹ ਵੀ ਪਾ ਦੇਵਾਂਗੇ। ਤੇ ਬਾਕੀ ਜਿਵੇਂ 3 ਕਲਰ ਜਿਹੜੇ ਆਪਣੇ ਸੂਟ ਦੇ ਵਿੱਚ ਨੇ ਸੇਮ ਹੀ, ਆਫ ਵਾਈਟ ਤੇ ਵਾਈਟ ਤੇ ਇੱਕ ਫਰੋਜੀ ਹਨਾ, ਤਿੰਨਾਂ ਦੀ ਆਪਾਂ ਕੰਬੀਨੇਸ਼ਨ ਨੂੰ ਮਿਲਾ ਕੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਨੈਕ ਡਿਜ਼ਾਈਨ ਤੁਸੀਂ ਕੋਈ ਮਰਜ਼ੀ ਭੇਜ ਸਕਦੇ ਹੋ, ਅਸੀਂ ਉਹੀ ਵਾਲਾ ਰੈਡੀ ਕਰ ਦੇਵਾਂਗੇ ਜੀ। ਤੇ ਇਸ ਤਰ੍ਹਾਂ ਇਹ ਇਹਨਾਂ ਦੀ ਬਾਜੂ ਤੇ ਵੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਸਿੰਪਲ ਲੇਸ ਦੀ, ਕਿਉਂਕਿ ਕਾਟਨ ਦੇ ਸੂਟ ਹੁੰਦੇ ਹੈਗੇ ਹਨਾ, ਤੇ ਇਹ ਆਪਣਾ ਐ ਹੁੰਦਾ ਕਿ ਵਿਦਆਊਟ ਲਾਈਨਿੰਗ ਬਣ ਜਾਣ, ਤੇ ਥੋੜੇ ਬਹੁਤੇ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਕੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਬਾਹਰ ਅੰਦਰ ਪਾਉਣ ਵਾਲੇ ਸੂਟ ਬਣਾ ਲੈਂਦੇ ਹੈਗੇ। ਤੇ ਬਾਕੀ ਆਪਾਂ ਘੇਰੇ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਇਹਦੇ ਨਾਲ ਪਲੇਨ ਬਾਟਮ ਆਗੀ, ਤੇ ਮੈਂ ਪਲੇਨ ਨਹੀਂ ਕਹਿ ਸਕਦੇ ਇਹਨੂੰ ਆਪਾਂ, ਤੁਸੀਂ ਇਹਦਾ ਪ੍ਰਿੰਟ ਆ ਜਿਹੜਾ ਸੈਲਫ ਦੇ ਵਿੱਚ ਪ੍ਰਿੰਟ ਹੈਗਾ ਇਹਦਾ, ਤੇ ਮੀਨਸ ਇਹ ਡੇ ਨਾਈਟ ਪ੍ਰਿੰਟ ਵੀ ਕਹਿ ਦਿੰਦੇ ਆ ਇਹਨਾਂ ਨੂੰ, ਤੇ ਮੀਨਸ ਲਾਈਟ ਡਾਰਕ ਦਾ ਪ੍ਰਿੰਟ ਹੁੰਦਾ ਹੈਗਾ ਹਨਾ। ਤੇ ਇਹ ਵਾਲਾ ਇਹਨਾਂ ਦਾ ਦੁਪੱਟਾ ਜੀ ਅਸੀਂ ਟਾਈ ਡਾਈ ਦਾ ਰੈਡੀ ਕੀਤਾ ਹੈਗਾ, ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਹੀ ਅਸੀਂ ਟਾਈ ਡਾਈ ਕੀਤੀ ਆ। ਜਿੰਨੇ ਵੀ ਕਲਰ ਆਪਣੇ ਇਹਦੇ ਵਿੱਚ ਹੈਗੇ ਨੇਗੇ ਸੂਟ ਦੇ ਵਿੱਚ, ਸਾਰੇ ਕਲਰ ਆਪਾਂ ਵਿੱਚ ਪਾਏ ਹੋਏ ਨੇਗੇ ਇਸ ਤਰ੍ਹਾਂ। ਤਾਂ ਦੁਪੱਟਾ ਬਹੁਤ ਸੋਹਣਾ ਲੱਗਦਾ ਹੈਗਾ ਇਦਾਂ। ਤੇ ਇਹ ਟੈਬੀ ਚੈੱਕ ਦਾ ਦੁਪੱਟਾ ਹੈਗਾ ਜੀ। ਦੁਪੱਟੇ ਦਾ ਫੈਬਰਿਕ ਹੈ ਜਿਹੜਾ ਟੈਬੀ ਚੈੱਕ ਆ। ਤੁਸੀਂ ਸਾਡੇ ਕੋਲ ਟੈਬੀ ਲਾਈਨਿੰਗ, ਟੈਬੀ ਚੈੱਕ, ਜਿਹੜਾ ਮਰਜ਼ੀ ਦੁਪੱਟਾ ਲੈ ਸਕਦੇ ਹੋ। ਸਾਰੇ ਤਰ੍ਹਾਂ ਦੇ ਦੁਪੱਟਿਆਂ ਦੇ ਫੈਬਰਿਕ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਤੇ ਲੇਸ ਦੀ ਜਿਵੇਂ ਤੁਹਾਨੂੰ ਦਿਖ ਹੀ ਰਿਹਾ ਹੋਵੇਗਾ ਕਿ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਪ੍ਰੋਪਰ ਸਾਰੇ ਪਾਸੇ ਲੇਸ ਦੀ। ਤੇ ਟੈਬ ਮੀਨਸ ਟਾਈ ਡਾਈ ਦਾ ਵੀ ਤੁਸੀਂ ਕੋਈ ਵੀ ਮਰਜ਼ੀ ਡਿਜ਼ਾਈਨ ਹੈ ਜਿਹੜਾ ਆਪਣੇ ਤੋਂ ਬਣਵਾ ਸਕਦੇ।